ਇੰਨਾ ਤੇਜ਼ ਪਾਣੀ ਆ ਰਿਹਾ, ਬੜਾ ਤੇਜ਼ ਪਾਣੀ ਆ ਜੀ। ਵੇਖੋ, ਤੂੜੀ ਵੀ ਇੱਧਰ ਰੁੜ੍ਹ ਗਈ ਆ, ਇੱਕ ਘਰ ਸੀ ਇਹਦੇ ਨਾਲ ਪੱਕੀ ਦੇ, ਇਹ ਡਿੱਗ ਕੇ ਸਾਰੀ ਤੂੜੀ ਵੀ ਜਾਂਦੀ ਰਹੀ ਆ। ਵੇਖੋ ਡੰਗਰਾਂ ਕੀ ਖਾਣਾ। ਆਹ ਵੇਖੋ, ਇਹ ਤੂੜੀ ਸਾਰੀ ਰੁੜ੍ਹ ਕੇ ਜਾਣ ਡਈ ਆ ਘਰਾਂ ਦੇ ਵਿੱਚ। ਬੜਾ ਕੰਮ ਖਰਾਬ ਆ। ਪੀਰ ਬਾਬਾ ਅਸੀਂ ਆਏ ਦੇ ਆਂ, ਯਾਨੀ ਕਿ ਮੁਲਤਾਨ ਤੋਂ ਅੱਗੇ ਆ। ਤੇ ਘਰ ਦੀ ਤੂੜੀ ਵੀ ਰੁੜ੍ਹ ਕੇ ਆਣ ਡਿਆ ਪਈ, ਕੰਧਾਂ ਡਿੱਗ ਪਈਆਂ ਸਾਰੀਆਂ। ਆਹ ਵੇਖੋ ਤੂੜੀ, ਆਹ ਡੰਗਰਾਂ ਵਾਲੀ ਤੂੜੀ ਦਾ ਪਾਣੀ ਤੇਜ਼ ਬੜਾ, ਜ਼ੋਰ ਨਾਲ ਪਾਣੀ ਜਾਣ ਡਿਆ ਬੜਾ। ਪੱਕੀ ਪਾੜ ਕੇ ਥੱਲਿਓਂ ਦੀ ਲੰਘ ਗਿਆ। ਪੁਲੀ ਜਿਹੜੀ ਹੈ ਨਾ, ਉਹ ਫਿਰ ਕੰਮ ਖਰਾਬ ਹੋ ਜਾਣਾ ਨਾ ਜੀ। ਪਾਣੀ ਬੜਾ ਚੜ੍ਹਦਾ ਪਿਆ। ਬਲਾਲਪੁਰ ਇੰਟਰਚੇਂਜ। ਪਾਣੀ ਤੇਜ਼ ਹੀ ਬੜਾ ਆਂਦਾ ਪਿਆ। ਉਹ ਡੰਗਰ ਚੁਗਦੇ ਪਏ, ਬੱਕਰੀਆਂ ਕਪਾਹਾਂ ਦੇ ਵਿੱਚ, ਬੁਰਾ ਹਾਲ ਹੈ। ਬਲਾਲਪੁਰ ਇੰਟਰਚੇਂਜ। ਬੜਾ ਜ਼ੋਰ ਨਾਲ ਪਾਣੀ ਆਂਦਾ ਪਿਆ, ਸਾਰੇ ਫਸਲਾਂ 'ਚ, ਉਹ ਡੰਗਰਾਂ, ਸਾਰਾ ਮਸਲਾ ਬਣ ਗਿਆ। ਸਾਡੀ ਖਾਲਸਾ ਏਡ ਦੀ ਟੀਮ ਆਈ ਦੀ ਆ ਇੱਥੇ ਖਾਣਾ ਸ਼ਾਣਾ ਦੇਣ। ਉਹ ਵੇਖੋ, ਤੂੜੀ ਸਾਰੀ ਰੁੜ੍ਹ ਕੇ ਆ ਗਈ ਆ, ਡੰਗਰਾਂ ਵਾਲੀ ਤੂੜੀ ਸਾਰੀ। ਬੜਾ ਤੇਜ਼ ਪਾਣੀ ਆ ਗਿਆ, ਮਿੰਟਾਂ ਦੇ ਵਿੱਚ ਪਾਣੀ ਆ ਗਿਆ ਤੇ ਤੂੜੀ ਸ਼ੂੜੀ ਹਰ ਚੀਜ਼ ਰੁੜ੍ਹ ਗਈ ਹੈ। ਤੂੜੀ ਵੀ ਤੁਹਾਨੂੰ ਦਿਖਾਉਂਦੇ ਹਾਂ ਡੰਗਰਾਂ ਵਾਲੀ। ਬਲਾਲਪੁਰ ਇੰਟਰਚੇਂਜ। ਡੰਗਰਾਂ ਨੇ ਕੀ ਖਾਣਾ ਜੀ? ਤੂੜੀ ਡੰਗਰਾਂ ਦੀ ਸਾਰੀ ਰੁੜ੍ਹ ਕੇ ਆ ਗਈ।